ਜੋਗਾ ਖੇਤਰ ਪਾਈਪਲਾਈਨ ਦੇ ਮੁੱਦੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਲਾਇਆ ਪੱਕਾ ਮੋਰਚਾ। ਅੱਜ ਦਿਨ ਸ਼ਨੀਵਾਰ 16 ਦਸੰਬਰ 1 ਵਜੇ ਦੇ ਕਰੀਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜੋਗਾ ਖੇਤਰ ਵਿੱਚ ਬਠਿੰਡਾ ਨੂੰ ਜਾ ਰਹੀ ਪਾਈਪਲਾਈਨ, ਜੋ ਖੇਤਾਂ ਵਿੱਚੋਂ ਦੀ ਕੰਪਨੀ ਪਾਈਪ ਲਾਈਨ ਪਾ ਰਹੀ ਸੀ, ਕਿਸਾਨਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਨੇ ਉਸ ਦਾ ਵਿਰੋਧ ਕੀਤਾ ਅਤੇ ਕਿਹਾ, ਜਦੋਂ ਤੱਕ ਕੰਪਨੀ ਤੇ ਕਿਸਾਨਾਂ ਵਿਚਾਲੇ ਸਮਝੌਤਾ ਨਹੀਂ ਹੁੰਦਾ, ਉਦੋਂ ਤੱਕ ਇਹ ਪਾਈਪ ਨਹੀਂ ਪਾਉਣ ਦਿੱਤੀ ਜਾਵੇਗੀ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪੱਕਾ ਮੋਰਚਾ ਲਗਾ ਦਿੱਤਾ ਹੈ।
ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ
ਇਹ ਬਠਿੰਡੇ ਤੋਂ ਸੰਗਰੂਰ ਨੂੰ ਪਾਈਪਲਾਈਨ ਜਾ ਰਹੀ ਹੈ। ਇਹਦੇ ਵਿੱਚ ਇਹ ਪਾਈਪਲਾਈਨ ਦਾ ਜਿਹੜਾ ਥਾਂ ਰੋਕਣਗੇ, ਪਾਈਪ ਦੇ ਦੋਨੇ ਪਾਸੇ 20-20 ਫੁੱਟ ਜਗ੍ਹਾ ਰੋਕਣਗੇ। ਉਹ 20-20 ਫੁੱਟ ਜਗ੍ਹਾ ਦੇ ਵਿੱਚ ਜਦੋਂ ਪਾਈਪ ਪੈ ਗਈ, ਉਦੋਂ ਕਿਸਾਨ ਉੱਤੇ ਫਸਲ ਤਾਂ ਬੀਜ ਸਕਦੇ ਆ, ਉੱਥੇ ਕੋਠਾ ਨਹੀਂ ਪਾ ਸਕਦੇ, ਉੱਥੇ ਬੋਰ ਨਹੀਂ ਲਾ ਸਕਦੇ, ਉੱਥੇ ਕੋਈ ਦਰਖਤ ਨਹੀਂ ਲਾ ਸਕਦੇ। ਇਸ ਕਰਕੇ ਇੱਕ ਤਰ੍ਹਾਂ ਦੀ ਇਹ ਜ਼ਮੀਨ ਅਕਵਾਇਰ ਹੀ ਹੋ ਜੂਗੀ। ਮੰਨ ਲਓ ਜੇ ਕਿਸਾਨ ਨੂੰ ਲੋੜ ਪੈਂਦੀ ਹੈ ਕੋਈ ਆਪਦੇ ਵਿਆਹ ਸ਼ਾਦੀ ਕਰਨ ਲਈ ਜ਼ਮੀਨ ਵੇਚਣ ਦੀ, ਇਹ ਜ਼ਮੀਨ ਬੈ ਨਹੀਂ ਹੋਣੀ ਉਵੇਂ ਜ਼ਿਕਰ ਲੈਣ ਵਾਲਾ ਡਰੂਗਾ ਵੀ ਇਹਦੇ ਵਿੱਚ ਦੀ ਪਾਈਪਲਾਈਨ ਪਈ ਹੈ। ਇਹਦੇ ਸਬੰਧ ਦੇ ਵਿੱਚ ਜਿਹੜਾ ਸਰਕਾਰ ਨੇ ਮੁਆਵਜ਼ਾ ਰੱਖਿਆ ਹੈ, ਉਹ 10,70,000 ਹੈ ਕਿੱਲੇ ਦੇ ਹਿਸਾਬ ਨਾਲ। ਇਹ 1.5 ਕਨਾਲ ਬਣਦੀ ਹੈਗੀ, ਮਤਲਬ 40 ਫੁੱਟ ਦੇ ਨਾਲ ਕਿੱਲੇ ਦੀ ਵਾਹੀ 1.5 ਕਨਾਲ, ਜਾਣੀ ਜਿਹੜਾ ਕਿ ਬਹੁਤ ਨਿਗੂਣਾ ਹੈਗਾ। ਸਾਡੀ ਮੰਗ ਹੈ ਕਿ ਇਹ ਕਮਰਸ਼ੀਅਲ ਏਰੀਆ ਹੈਗਾ, ਇੱਥੇ ਮਤਲਬ 60 ਲੱਖ ਦਾ ਮਤਲਬ ਰੇਟ ਕਿੱਲੇ ਦਾ ਹਿਸਾਬ ਨਾਲ, ਤੇ ਜਿਹੜਾ ਇਹਦੇ ਵਿੱਚ ਮਿਊਨਿਸਪਲ ਕਮੇਟੀ 'ਚ ਆਉਂਦੇ ਕੁਛ ਏਕੜ, ਉਹ 80 ਲੱਖ ਦਾ ਮਤਲਬ ਰੇਟ ਦਿੱਤਾ ਜਾਵੇ। ਇਹਦੇ ਤੇ ਸਰਕਾਰ ਹਜੇ ਹਾਂ ਨਹੀਂ ਕਰ ਰਹੀ, ਕੰਪਨੀ ਨਾਲ ਗੱਲ ਨਹੀਂ ਹੋ ਰਹੀ। ਉਹਦੇ ਕਰਕੇ ਅਸੀਂ ਪੱਕਾ ਮੋਰਚਾ ਜਿਹੜਾ ਉਹ ਲਾਇਆ ਹੋਇਆ ਹੈ, ਬੈਠਾਂਗੇ। ਅੱਜ ਹੁਣ ਪਹਿਲੀ ਵਾਰ ਥਾਣੇ ਵਾਲਿਆਂ ਨੇ ਬੁਲਾਇਆ, ਐਸਐਚਓ ਨੇ ਕੀ ਕਹਿੰਦਾ ਕੀ ਨਾ ਕਹਿੰਦਾ, ਸਾਡਾ ਪੱਕਾ ਮੋਰਚਾ ਚੱਲੂਗਾ ਹਰ ਹਾਲਤ 'ਚ, ਹਰ ਕੀਮਤ ਤੇ। ਇਹ ਜਾਣੀ ਪਾਈਪਲਾਈਨ ਉਦੋਂ ਚਾਲੂ ਕਰਨ ਦੇਵਾਂਗੇ ਜਦੋਂ ਸਾਨੂੰ ਕਿਸਾਨਾਂ ਦੀ ਤਸੱਲੀ ਹੋਊਗੀ, ਮੁਆਵਜ਼ਾ ਦੇ ਦਿੱਤਾ।